ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਵੀਰੋ, ਇਹਦੇ ਵਿੱਚ ਮੈਂ ਤੁਹਾਡੇ ਨਾਲ ਜ਼ਰੂਰੀ ਨੁਕਤਾ ਇਸ ਵੀਡੀਓ ਰਾਹੀਂ ਜਿਹੜਾ ਸਾਂਝਾ ਕਰਨਾ। ਪਹਿਲਾਂ ਵੀ ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਆ ਕਿ ਪੀ ਆਰ ਇੱਕ ਸੌ ਇਕੱਤੀ ਦੀ ਜਿਹੜੀ ਪਨੀਰੀ ਆ, ਉਹਦੇ ਵਿੱਚ ਖਾਸ ਨੁਕਤੇ ਦਾ ਖਿਆਲ ਰੱਖਣਾ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਸਮੱਸਿਆ ਆਈ ਸੀਗੀ ਬੌਣੇ ਵਾਇਰਸ ਦੀ, ਜਿਹੜੇ ਬੂਟੇ ਛੋਟੇ ਰਹਿ ਜਾਂਦੇ ਆ ਜਦੋਂ ਆਪਾਂ ਝੋਨਾ ਖੇਤ ਦੇ ਵਿੱਚ ਲਾਉਣੇ, ਕਈ ਥਾਵਾਂ ਦੇ ਉੱਤੇ ਸਮੱਸਿਆ ਆਈ ਸੀਗੀ, ਕਈ ਥਾਵਾਂ ਤੇ ਨਹੀਂ ਆਈ ਸੀ, ਪਰ ਤੇਈ ਦੇ ਵਿੱਚ ਕਿਤੇ ਵੀ ਜਿਹੜੀ ਇਹ ਸਮੱਸਿਆ ਦੇਖਣ ਨੂੰ ਨਹੀਂ ਮਿਲੀ। ਫੇਰ ਵੀ ਜਿਹੜੀ ਸਾਵਧਾਨੀ ਦੇ ਤੌਰ ਤੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਆਪਦੇ ਜਿਹੜੀ ਪਨੀਰੀ ਆ ਉਹਦਾ ਨਿਰੀਖਣ ਕਰਦੇ ਰਹਿਣਾ। ਜੇ ਆਪਾਂ ਨੂੰ ਕਿਤੇ ਥੋੜਾ ਬਹੁਤਾ ਰਸ ਚੂਸ ਕੀੜੇ, ਖਾਸ ਤੌਰ ਤੇ ਚਿੱਟੀ ਪਿੱਠ ਵਾਲੇ ਟਿੱਡੇ ਦਾ ਜਿਹੜਾ ਹਮਲਾ ਨਜ਼ਰ ਆਉਂਦਾ, ਤਾਂ ਆਪਾਂ ਜਿਹੜੀ ਹੈਗੀ ਆ ਸਪਰੇਅ ਉਹਦੇ ਤੇ ਲਾਜ਼ਮੀ ਕਰ ਦੇਣੀ ਆ। ਤੇ ਸਾਵਧਾਨੀ ਦੇ ਤੌਰ ਤੇ ਤੁਸੀਂ ਪੰਦਰਾਂ ਵੀਹ ਦਿਨ ਤੇ ਇਹ ਸਪਰੇਅ ਕਰ ਸਕਦੇ, ਕਿਉਂਕਿ ਇਹ ਤੇ ਬਹੁਤਾ ਆਪਣਾ ਖਰਚਾ ਹੈ ਨਹੀਂਗਾ, ਪਰ ਆਪਾਂ ਜਿਹੜੀ ਹੈਗੀ ਆ ਇਸ ਜਿਹੜੀ ਚਿੰਤਾ ਤੋਂ ਸੁਰਖਰੂ ਹੋ ਸਕਦੇ ਕਿ ਆਪਣੇ ਖੇਤ ਦੇ ਵਿੱਚ ਜਾਂ ਪਨੀਰੀ ਦੇ ਵਿੱਚ ਇਹ ਸਮੱਸਿਆ ਜਿਹੜੀ ਵਾਇਰਸ ਦੀ ਨਾ ਆਵੇ। ਤਾਂ ਤੁਸੀਂ ਪਿੱਛੇ ਦੇਖ ਰਹੇ ਕਿ ਜਿਹੜੀ ਪੀ ਆਰ ਇੱਕ ਸੌ ਇਕੱਤੀ ਦੀ ਪਨੀਰੀ ਹੈ, ਸਰਦਾਰ ਜਸਵਿੰਦਰ ਸਿੰਘ ਪਿੰਡ ਵਾੜਾ ਭਾਈ ਕਾ ਇਹ ਜਿਹੜੀ ਸਪਰੇਅ ਕਰ ਰਹੇ ਆ। ਤਾਂ ਉਹਦੇ ਵਾਸਤੇ ਤੁਸੀਂ ਸਪਰੇਆਂ ਨੇ ਜਿਹੜੀਆਂ ਜੋ ਪੀਏਯੂ ਲੁਧਿਆਣਾ ਵੱਲੋਂ ਸਿਫਾਰਸ਼ ਨੇ, ਉਹਦੇ ਵਿੱਚ ਚਾਹੇ ਤਾਂ ਤੁਸੀਂ ਤਾਂ ਇਹਦੇ ਵਿੱਚ ਫਿਰ ਆਪਾਂ ਜਿਹੜੀ ਸਪਰੇਅ ਦੇ ਵਿੱਚ ਜਿਵੇਂ ਊਲਾਲਾ ਹੋ ਗਈ ਸੱਠ ਗ੍ਰਾਮ ਫਲੋਨਿਕਾਮਿਡ ਜਾਂ ਅੱਸੀ ਗ੍ਰਾਮ ਓਸ਼ੀਨ ਜਾਂ ਟੋਕਨ, ਤੇ ਜਾਂ ਫਿਰ ਇੱਕ ਸੌ ਵੀਹ ਗ੍ਰਾਮ ਚੈਸ ਪਾਈਮੈਟ੍ਰੋਜਨ ਟੈਕਨੀਕਲ ਹੈ, ਜਾਂ ਫਿਰ ਚਾਰ ਸੌ ਐਮ ਐਲ ਆਰਕੈਸਟਰਾ, ਜਾਂ ਫਿਰ ਤਿੰਨ ਸੌ ਐਮ ਐਲ ਅਮੇਜ਼ਨ ਦਵਾਈ ਹੈ। ਇਹਨਾਂ ਦੇ ਵਿੱਚੋਂ ਕੋਈ ਵੀ ਸਪਰੇਅ ਜਿਹੜੀ ਹੈਗੀ ਆਪਾਂ ਕਰ ਦੇਣੀ ਆ ਸੌ ਤੋਂ ਡੇਢ ਸੌ ਲੀਟਰ ਪਾਣੀ ਪ੍ਰਤੀ ਏਕੜ ਦੇ ਹਿਸਾਬ ਨਾਲ, ਤੇ ਉਹਦੇ ਨਾਲ ਫਿਰ ਆਪਾਂ ਨੂੰ ਜਿਹੜੀ ਹੈਗੀ ਆ ਵਾਇਰਸ ਦੀ ਸਮੱਸਿਆ ਤੋਂ ਜਿਹੜੀ ਨਿਜਾਤ ਮਿਲੂਗੀ, ਜਾਂ ਕਿਸੇ ਕਿਸਮ ਦਾ ਜੇ ਕੋਈ ਹਮਲਾ ਹੈਗਾ ਤਾਂ ਉਹਦਾ ਕੰਟਰੋਲ ਹੋ ਜਾਊਗਾ ਤੇ ਆਪਾਂ ਨੂੰ ਇਹ ਸਮੱਸਿਆ ਫਿਰ ਖੇਤ ਦੇ ਵਿੱਚ ਨਹੀਂ ਆਊਗੀ ਤੇ ਸ਼ਾਨਦਾਰ ਆਪਾਂ ਝਾੜ ਲੈ ਸਕਦੇ। ਬਹੁਤ ਬਹੁਤ ਧੰਨਵਾਦ।